ਪੇਜ ਤੇ ਮਤਲਬ ਕਿੱਡੀਆਂ ਗੰਦੀਆਂ ਗੰਦੀਆਂ ਵੀਡੀਓਜ਼ ਪਾ ਰਿਹਾ ਆ, ਜੋ ਕਿ ਬਿਲਕੁਲ ਗਲਤ ਆ। ਤੂੰ ਹਟ ਜਾ ਮੇਰੀਆਂ ਵੀਡੀਓਜ਼ ਪਾਉਣੋਂ।
मेरा तो इतना लाइफ खराब हो गया है।
ਬਾਬੇ, ਤੁਹਾਨੂੰ ਦਿਖਾਵਾਂਗੇ ਅੱਜ ਸਿਰੇ ਦੇ ਨਮੂਨੇ ਜੋ ਪੰਜਾਬ ਨੂੰ ਪੂਰੀ ਤਰ੍ਹਾਂ ਮਸ਼ਹੂਰ ਕਰਨ ਤੇ ਲੱਗੇ ਹੋਏ ਨੇ ਤੇ ਆਪਣੇ ਵੀਰ ਭਾਈ ਟੌਪ ਦੇ ਕਮੈਂਟ ਕਰਦੇ ਨੇ ਉਹਨਾਂ ਦੀਆਂ ਵੀਡੀਓ ਥੱਲੇ, ਜੋ ਅੱਜ ਆਪਾਂ ਪੜ੍ਹਨੇ ਆ।
आइए देखते हैं, बैठ मजा आएगा।
ਮੱਦੀ ਹੁਣੀ, ਤੂੰ ਹਟ ਜਾ। ਤੈਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ, ਠੀਕ ਹੈ? ਤੇਰੇ ਪੇਜ ਤੇ ਪਹਿਲਾਂ ਵੀ ਰਿਪੋਰਟਾਂ ਮਰਾ ਮਰਾ ਤੇਰਾ ਉਹ ਵਾਲਾ ਪੇਜ ਬੰਦ ਕਰਾਤਾ ਨਾ। ਹੁਣ ਜਿਹੜਾ ਤੂੰ ਇਹ ਨਵਾਂ ਪੇਜ ਬਣਾਇਆ ਆ ਮੱਦੀ ਹੁਣੀ।
ਮੱਦੀ ਵੀ ਕੱਚੀਆਂ ਕਲੀਆਂ ਤੋੜਦਾ ਹੈ। ਉਹ ਵੀਡੀਓ ਤਾਂ ਦਿਖਾ ਦੇ ਜਿਹਦੇ ਵਿੱਚ ਘੋੜੀ ਬਣਿਆ ਹੋਇਆ ਤੂੰ। ਬੜਾ ਭੈੜਾ ਕੀੜਾ ਤੇਰੀ ਬੁੰਡ 'ਚ।
बात तो सही है।
ਦੀਦੀ, ਇਹ ਨਹੀਂ ਹਟਦੇ, ਤੁਸੀਂ ਹਟ ਜਾਓ ਬੁੰਡ ਦੇਣੋਂ। ਇਹਦੀ ਗੰਦੀ ਵੀਡੀਓ ਵੀ ਗੰਦੀ ਹੋਣੀ ਐ।
गजब बेइज्जती है।
मेरा तो इतना लाइफ खराब हो गया है, इतना लाइफ खराब हो गया है मेरा।
ਤੂੰ ਪ੍ਰਮੋਸ਼ਨ ਕਰਦੇ ਨੇ ਕਿਸੇ ਤੋਂ ਬੁੰਡ ਦਾ ਬਰਾਂਡਾ ਬਣਵਾ ਲੈਣਾ ਹੈ। ਜੇ ਅੱਗਿਓਂ ਕਿਸੇ ਨੇ ਕੱਢ ਲਈ ਤਾਂ ਟੱਟੀਆਂ ਲੱਗ ਜਾਣੀਆਂ ਬਦਮਾਸ਼ ਨੂੰ।
बात तो सही है।
कैसे कैसे लोग रहते हैं यार यहाँ पर।
ਵੀਰੇ, ਪਹਿਲਾਂ ਚੁੰਨੀ ਸਾਂਭ ਲਾ।
ਸਾਡੇ ਗੋਲੀ ਮਾਰੋ, ਬਾਗੀ ਹਾਂ ਅਸੀਂ ਮੁਲਕ ਦੇ, ਸਾਡੇ ਗੋਲੀ ਮਾਰੋ।
ਗੋਲੀ ਨਾ ਖਰਾਬ ਕਰਿਓ, ਇਸ ਦੇ ਚਾਟੇ ਮਾਰੋ।
देखा आपने लापरवाही का नतीजा है।
ਆਪਣਾ ਗਾਣਾ ਆਪ ਸੁਣ ਲਈ, ਗੋਲੀ ਦੀ ਲੋੜ ਨਹੀਂ ਪੈਣੀ।
गजब बेइज्जती है।
ਤੇਰੇ ਗੋਲੀ ਨਹੀਂ, ਤੇਰੀ ਬੁੰਡ ਮਾਰਨੀ ਐ। ਦੋ ਚਾਰ ਵਾਰ ਛਾਤੀ ਤੇ ਹੋਰ ਹੱਥ ਮਾਰ, ਤੂੰ ਆਪੇ ਮਰ ਜਾਣਾ ਹੈ। ਪੈਰਾਂ ਨਾਲ ਲਿਖਿਆ ਹੋਇਆ ਗੀਤ, ਤੇਰੇ ਮੈਂ ਇੱਟ ਮਾਰਨੀ ਐ ਵੱਡਾ ਬਾਗੀ। ਸਾਡੇ ਗੋਲੀ ਮਾਰੋ, ਅਸੀਂ ਬੇਸੁਰੇ ਪੰਜਾਬ ਦੇ।
गजब बेइज्जती है।
ਉਹ ਕਰਨੈਲ, ਚੱਕ ਬੰਦੂਕ ਤੇ ਖੋਲ ਘੋੜੀ, ਆਪਣੇ ਤੋਂ ਨਹੀਂ ਇਹੋ ਜਿਹਾ ਕੁਝ ਦੇਖੀਦਾ।
ਸਾਡੇ ਗੋਲੀ ਮਾਰੋ, ਬਾਗੀ ਹਾਂ ਅਸੀਂ ਮੁਲਕ ਦੇ, ਸਾਡੇ ਗੋਲੀ ਮਾਰੋ।
ਲੰਨ ਮਾਰੋ ਕੱਢ ਕੇ। ਤੈਨੂੰ ਗੋਲੀ ਨਹੀਂ ਮਾਰਨੀ, ਤੇਰੀ ਬੁੰਡ ਮਾਰਨੀ ਐ।
बड़ा हरामी हो बेटा।
ਮਾਰੋ ਇਹਦੇ ਗੋਲੀ ਚਿੱਤੜਾਂ 'ਚ। ਕਿਉਂ ਇੱਕ ਗੋਲੀ ਖਰਾਬ ਕਰਨੀ ਐ ਭਰਾ? ਮੇਰੀ ਮੰਨੇ ਤਾਂ ਚੁੱਪ ਕਰਕੇ ਸਲਫਾਸ ਖਾ ਲਾ।